akali dal ਸਰਕਾਰ ਨੂੰ ਕਿੱਦਾਂ ਦੇਖ ਰਹੇ ਹੋ? ਉਹਨਾਂ ਨੇ ਵੀ ਆਪਣੇ ਉਮੀਦਵਾਰ ਖੜੇ ਕੀਤੇ ਨੇ।
ਉਹ ਜ਼ੀਰੋ ਹੀ ਆ ਕੇ ਠੱਗ ਬੰਦਾ ਉਹ।
ਆਮ ਦਾ ਵੀ ਗੱਲ ਰਿਹਾ ਇਸ ਵਾਰੀ akali dal
ਨਹੀਂ, akali dal ਨੂੰ ਤੁਹਾਨੂੰ ਪਤਾ ਹੀ ਆ ਹੁਣ ਕਿੰਨੇ ਵੋਟਾਂ ਪਾਉਣੀਆਂ। akali dal ਤੇ ਕਿਸੇ ਨੇ ਵੀ ਨਹੀਂ ਕੰਮ ਹੀ ਨਹੀਂ ਕੀਤਾ। ਚਲੋ ਜੀ, ਇਹਨੂੰ ਤੇ ਗੁਰੂ ਵੱਲੋਂ ਪੈਣੀਆਂ ਵੋਟਾਂ, ਮਾਰਨਗੇ ਪੂਰੀਆਂ ਮੱਲਾਂ, ਉਹਨਾਂ ਦੇ ਨਾਲ ਆ ਸਾਰੇ ਖੜੇ ਆ।
ਕੋਈ ਇੱਕ ਕਾਰਨ ਕਿ ਕਿਉਂ ਲੋਕੀ ਉਹਨਾਂ ਨੂੰ ਵੋਟ ਪਾਉਣ?
ਕਾਰਨ ਉਹਦੇ ਨਾਲ ਧੱਕੇਸ਼ਾਹੀ ਹੋਈ ਆ, ਕੋਈ ਇਹੋ ਜਿਹਾ ਬੰਦਾ ਨਹੀਂ ਵਧੀਆ ਨੌਜਵਾਨਾਂ ਨੂੰ ਵਧੀਆ ਰਾਹ ਪਾਉਣ ਡਿਆ ਸੀ, ਕੋਈ ਗੱਲ ਨਹੀਂ ਇਹੋ ਜਿਹੀ।
ਆਓ ਆਪਾਂ ਤੁਹਾਡੀ ਗੱਲਬਾਤ ਅੱਗੇ ਵੀ ਕਰਵਾਉਂਦੇ ਆ। ਸਰਦਾਰ ਸਾਹਿਬ ਮੌਜੂਦ ਨੇ, ਇੱਕ ਵਾਰੀ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਇੱਥੇ ਦੇ ਹੀ ਦੁਕਾਨਦਾਰ ਨੇ, ਇਹਨਾਂ ਨਾਲ ਗੱਲਬਾਤ ਕਰਕੇ ਪੁੱਛ ਲੈਂਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਠੀਕ ਹੈ ਜੀ।
ਹਾਂਜੀ।
ਭਾਈ amritpal singh ਇਸ ਵਾਰ ਜਿੱਤਣਗੇ ਜੀ?
ਪੂਰਾ ਫੁੱਲ ਕੇ।
ਕੋਈ ਇੱਕ ਕਾਰਨ ਕਿਉਂ ਲੋਕੀ ਉਹਨਾਂ ਨੂੰ ਵੋਟ ਪਾ ਰਹੇ?
ਉਹ ਸਿੱਖੀ ਨਾਲ ਜੋੜਦਾ ਵਾ, ਨਸ਼ੇ ਛਡਾਉਂਦਾ।
ਠੀਕ ਹੈ ਜੀ।
ਹਾਂਜੀ।
akali dal ਸਰਕਾਰ ਨੂੰ ਕਿੱਦਾਂ ਦੇਖ ਰਹੇ ਹੋ? ਉਹਨਾਂ ਨੇ ਵੀ ਆਪਣੇ ਉਮੀਦਵਾਰ ਖੜੇ ਕੀਤੇ ਨੇ।
ਉਹ ਜ਼ੀਰੋ ਹੀ ਆ ਕੇ ਠੱਗ ਬੰਦਾ ਉਹ।
ਆਮ ਆਦਮੀ ਪਾਰਟੀ ਸਰਕਾਰ ਨੂੰ ਕਿੱਦਾਂ ਦੇਖ ਰਹੇ ਹੋ? ਉਹਨਾਂ ਨੇ ਵੀ ਉਮੀਦਵਾਰ
ਵਧੀਆ ਕੰਮ ਕਰਨ ਡਈ ਉਹ, ਪਰ ਪਾਉਣੀ ਵੋਟ ਇਹਨੂੰ ਆ।
ਭਾਈ amritpal singh ਨੂੰ ਹੀ ਇਸ ਵਾਰੀ ਮੌਕਾ ਦਿੱਤਾ ਜਾਏ।
ਦਿੱਤਾ ਜਾਊਗਾ।
ਹਰ ਪਾਸੇ ਇੱਕੋ ਹੀ ਚਰਚਾ ਹੈ, ਭਾਈ amritpal singh ਜੀ, ਭਾਈ amritpal singh ਜੀ। ਤੁਹਾਡੀ ਰਿਪੋਰਟ ਅਸੀਂ ਅੱਗੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਆਓ ਅੱਗੇ ਗੱਲਬਾਤ ਕਰ ਲੈਂਦੇ ਹਾਂ। ਇਸ ਟਾਈਮ ਮੌਜੂਦ ਹਾਂ ਜੀ ਅਸੀਂ ਇਲਾਕਾ khadur sahib ਦੇ ਵਿੱਚੋਂ। ਆਓ ਆਪਾਂ ਗੱਲਬਾਤ, ਇੱਥੇ ਕਾਫੀ khadur sahib ਦੇ ਹੀ ਲੋਕਲ ਲੋਕ ਹੈਗੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਮੈਂ ਨਹੀਂ ਭਾਜੀ ਇਹ ਦੇ ਸਕਦਾ।
ਅੰਦਰ ਗੱਲਬਾਤ ਕਰ ਲੈਂਦੇ ਹਾਂ ਜੀ। ਸਰਦਾਰ ਸਾਹਿਬ ਖੜੇ ਨੇ, ਸਰ ਬੇਕਰੀ ਵਾਲੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਭਾਈ amritpal singh ਜੀ ਵੋਟਾਂ 'ਚ ਖੜੇ ਨੇ, ਇਸ ਵਾਰ ਜਿੱਤ ਸਕਦੇ ਨੇ?
ਹਾਂਜੀ, ਜਿੱਤੂਗੇ ਜੀ।
ਕੀ ਕਾਰਨ ਹੈ ਜੀ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ?
ਨਹੀਂ, ਹੁਣ ਦੱਸੋ ਕੀ ਕਰਨਾ, ਸਾਡਾ ਇਲਾਕਾ ਹੀ ਕਹਿੰਦਾ ਜਿੱਤੂਗੇ।
ਆਮ ਆਦਮੀ ਪਾਰਟੀ ਸਰਕਾਰ ਨੂੰ ਕਿੱਦਾਂ ਦੇਖਦੇ ਹੋ?
ਆਮ ਆਦਮੀ ਪਾਰਟੀ ਕੀ ਕਹਿ ਸਕਦੇ, ਸਾਰੇ ਇੱਕੋ ਜਿਹੇ ਹੀ ਹੈ ਸਾਡੇ ਵਾਸਤੇ ਜੀ।
ਹਰ ਪਾਸੇ ਇੱਕੋ ਹੀ ਚਰਚਾ ਚੱਲ ਰਹੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਈ amritpal singh ਜੀ ਵੋਟਾਂ 'ਚ ਖੜੇ ਨੇ, ਇਸ ਵਾਰੀ ਮੱਲਾਂ ਮਾਰ ਦੇਣਗੇ?
ਹਾਂਜੀ, ਮਾਰਨਗੇ ਪੂਰੀਆਂ ਮੱਲਾਂ, ਉਹਨਾਂ ਦੇ ਨਾਲ ਆ ਸਾਰੇ ਖੜੇ ਆ।
ਕੋਈ ਇੱਕ ਕਾਰਨ ਕਿ ਕਿਉਂ ਲੋਕੀ ਉਹਨਾਂ ਨੂੰ ਵੋਟ ਪਾਉਣ?
ਕਾਰਨ ਉਹਦੇ ਨਾਲ ਧੱਕੇਸ਼ਾਹੀ ਹੋਈ ਆ, ਕੋਈ ਇਹੋ ਜਿਹਾ ਬੰਦਾ ਨਹੀਂ ਵਧੀਆ ਨੌਜਵਾਨਾਂ ਨੂੰ ਵਧੀਆ ਰਾਹ ਪਾਉਣ ਡਿਆ ਸੀ, ਕੋਈ ਗੱਲ ਨਹੀਂ ਇਹੋ ਜਿਹੀ।
ਸੁਣਨ 'ਚ ਇਹ ਵੀ ਆ ਰਿਹਾ ਕਿ ਉਹਨਾਂ ਨੇ ਇਹ ਹਲਕੇ ਦੇ ਵਿੱਚ ਕਾਫੀ ਨਸ਼ਾ ਵੀ ਛੁਡਾਇਆ ਜੀ।
ਨਸ਼ਾ ਬਹੁਤ ਜ਼ਿਆਦਾ ਛਡਾਇਆ, ਬਹੁਤ ਰਾਹ ਪਾਏ ਮੁੰਡੇ, ਬਹੁਤ ਵਧੀਆ ਰਾਹ ਪਾਏ ਆ, ਸਾਰਾ ਨਗਰ ਉਹਦੇ ਨਾਲ ਆ, ਕੋਈ ਗੱਲ ਨਹੀਂ ਇਹੋ ਜਿਹੀ ਗੱਲ ਨਹੀਂ ਕੋਈ ਵੀ ਹੈਗੀ।
akali dal ਦਾ ਗੜ੍ਹ ਰਿਹਾ ਹੈ khadoor sahib, ਗੋਇੰਦਵਾਲ ਸਾਹਿਬ ਇਲਾਕਾ ਜਿਹੜਾ ਵਾ, ਤਰਨਤਾਰਨ ਏਰੀਆ ਜਿਹੜਾ ਵਾ,
ਸਾਰਾ ਉਹਦੇ ਨਾਲ ਖੜਾ ਆ।
akali dal ਦਾ ਵੀ ਗੜ੍ਹ ਰਿਹਾ ਹੈ ਇਸ ਵਾਰੀ।
ਨਹੀਂ, akali dal ਨੂੰ ਤੁਹਾਨੂੰ ਪਤਾ ਹੀ ਆ ਹੁਣ ਕਿੰਨੇ ਵੋਟਾਂ ਪਾਉਣੀਆਂ।
akali dal
akali dal ਤੇ ਕਿਸੇ ਨੇ ਵੀ ਨਹੀਂ ਕੰਮ ਹੀ ਨਹੀਂ ਕੀਤਾ। ਚਲੋ ਜੀ, ਇਹਨੂੰ ਤੇ ਗੁਰੂ ਵੱਲੋਂ ਪੈਣੀਆਂ ਵੋਟਾਂ, ਉਹਨੇ ਪਾਉਣੀਆਂ ਆ, ਕਿਉਂਕਿ ਚੰਗੇ ਕੰਮ ਕਰਨ ਡਿਆ, ਸਾਰਿਆਂ ਕੁਝ ਚੰਗਾ ਕਰਨ ਡਿਆ। ਵਧੀਆ।
ਆਮ ਆਦਮੀ ਪਾਰਟੀ ਨੇ ਵੀ ਆਪਣਾ ਉਮੀਦਵਾਰ ਖੜਾਇਆ ਹੈ।
ਖਿਲਾਰੀ ਜਾਵੇ ਜੋ ਮਰਜ਼ੀ ਖਿਲਾਰੀ ਜਾਵੇ, ਉਹਨਾਂ ਕੀ ਕੀਤਾ? ਕੀਤਾ ਕੁਝ? ਕੁਝ ਵੀ ਨਹੀਂ ਕੀਤਾ।
ਹਰ ਪਾਸੇ ਹੀ ਜੋ ਕਿ ਭਾਈ amritpal singh ਜੀ ਦਾ ਹੀ ਬੋਲਬਾਲਾ ਚੱਲ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ।
ਨਹੀਂ, ਤੁਹਾਨੂੰ 100 ਕੁਰਸੀ ਤੁਹਾਡੀ ਹਿਲਾ।
ਆਮ ਆਦਮੀ ਮਾਤਾ ਜੀ ਖੜੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ amritpal singh ਜੀ ਜਿੱਤ ਸਕਦੇ ਨੇ ਇਸ ਵਾਰ?
ਹਾਂਜੀ, ਜਿੱਤ ਸਕਦੇ ਜੀ।
ਕੀ ਕਾਰਨ ਉਹਨਾਂ ਨੂੰ ਵੋਟ ਪਾਉਣ ਦਾ?
ਉਹਨਾਂ ਦਾ ਕਾਰਨ ਇਹ ਆ ਵੀ ਬਹੁਤ ਵਧੀਆ ਵਾ ਪੰਜਾਬ ਵਾਸਤੇ ਉਹ ਬੰਦਾ। ਹਾਂਜੀ।
ਅੱਗੇ ਵੀ ਤੁਹਾਡੀ ਗੱਲਬਾਤ ਆਪਾਂ ਕਰਵਾਉਂਦੇ ਆ। ਇਲਾਕੇ khadoor sahib ਦੇ ਵਿੱਚ ਅਸੀਂ ਮੌਜੂਦ ਹਾਂ। ਭਾਈ amritpal singh ਜੀ ਹਰ ਪਾਸੇ ਵੀ ਉਹਨਾਂ ਦੀ ਹੀ ਬੋਲਬਾਲਾ ਚੱਲ ਰਿਹਾ ਹੈ। ਆਪਾਂ ਗੱਲਬਾਤ ਸਰਦਾਰ ਸਾਹਿਬ ਨਾਲ ਵੀ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਸ ਵਾਰ khadoor sahib ਤੋਂ ਭਾਈ amritpal singh ਜੀ ਵੋਟਾਂ 'ਚ ਖੜੇ ਨੇ, ਜਿੱਤ ਸਕਦੇ ਨੇ ਜੀ?
ਹਾਂਜੀ ਹਾਂਜੀ ਹਾਂਜੀ। ਬਾਕੀ ਵੇਖੋ, ਗੱਲ ਇੱਦਾਂ ਵੀ ਉਹ ਸਾਰੇ ਆਪੋ ਆਪਣੀ ਕੋਸ਼ਿਸ਼ ਤੇ ਕਰਨ ਦੇ ਆ, ਗੁਰੂ ਮਹਾਰਾਜ ਦੀ ਕਿਰਪਾ ਹੋਣੀ ਸਾਰਿਆਂ ਤੇ ਹੋਣੀ ਆ। ਵੇਖੋ, ਜਿੰਨੇ ਮਿਹਨਤ ਕਰਨਗੇ ਤੇ ਆਪੇ ਹੋਏਗੀ।
ਆਮ ਆਦਮੀ ਪਾਰਟੀ ਨੇ ਵੀ ਉਮੀਦਵਾਰ ਖੜਾਇਆ, ਕਿੱਦਾਂ ਦੇਖ ਰਹੇ ਹੋ ਸਰ?
ਹਾਂ, ਨਹੀਂ ਵੇਖੋ, ਅਸੀਂ ਤੇ ਇੱਦਾਂ ਹੀ ਆ, ਸਾਡੇ ਲਈ ਸਾਰੇ ਇੱਕੋ ਜਿਹੇ ਆ। ਅਸੀਂ ਤੇ ਵੇਖੋ ਸੇਵਾ ਕਰਨ ਵਾਲੇ ਬੰਦੇ ਆ, ਕਰੀ ਜਾਂਦੇ ਜੋੜਿਆਂ ਦੀ। ਹਾਂਜੀ, ਹੋਰ ਕਰੋ ਵੀਰ ਕੋ ਟਰਾਈ ਮਾਰ ਲਓ ਮਾੜਾ। ਹਾਂ ਵੀਰ ਕੋ ਟਰਾਈ ਮਾਰ ਲਓ।
ਆਪਾਂ ਲਗਾਤਾਰ ਤੁਹਾਨੂੰ ਰਿਪੋਰਟ ਦਿਖਾ ਰਹੇ ਹਾਂ, ਹਰ ਜਗ੍ਹਾ ਜਿਹੜਾ ਕਿ ਉਹ ਭਾਈ amritpal singh ਦੇ ਹੀ ਹੱਕ ਦੇ ਵਿੱਚ ਲੋਕੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ amritpal singh ਜਿੱਤ ਸਕਦੇ ਜੀ ਇਸ ਵਾਰ?
ਭਾਈ ਜਿੱਤਣਗੇ ਜੀ।
ਕੀ ਕਾਰਨ ਹੈ ਜੀ ਉਹਨਾਂ ਨੂੰ ਵੋਟ ਪਾਉਣ ਦਾ?
ਭਾਜੀ ਉਹ ਵਧੀਆ ਇਨਸਾਨ ਵਾ, ਮਤਲਬ ਕਿ ਉਹਨੇ ਨਸ਼ਿਆਂ ਤੋਂ ਬਾਹਰ ਕੱਢੇ ਮੁੰਡੇ।
ਠੀਕ ਹੈ।
ਇਹੀ ਕਾਰਨ ਭਾਈ, ਸਭ ਤੋਂ ਵੱਡਾ ਨਸ਼ਾ ਸਭ ਤੋਂ ਵੱਡੀ ਬਰਬਾਦੀ, ਇਹੀ ਕਾਰਨ ਹੈ ਵੱਡਾ, ਨਸ਼ਿਆਂ ਤੋਂ ਬਾਹਰ ਕੱਢਣਗੇ।
ਤਰਨਤਾਰਨ ਹਲਕਾ ਜੋ ਕਿ ਐਸਜੀਪੀਸੀ ਦਾ ਗੜ੍ਹ ਰਿਹਾ ਹੈ, ਇਸ ਵਾਰ ਉਹਨਾਂ ਨੂੰ ਕਿੱਦਾਂ ਦੇਖ ਰਹੇ ਹੋ, ਉਹਨਾਂ ਦੀ ਸਰਕਾਰ ਜਿਹੜਾ ਉਹਨਾਂ ਦਾ ਉਮੀਦਵਾਰ ਵਲਟੋਹਾ ਖਲੋਤਾ?
ਨਹੀਂ ਨਹੀਂ ਭਾਜੀ, ਉਹ ਨਹੀਂ ਜਿੱਤਣਾ ਉਹਦਾ।
ਇਸ ਟਾਈਮ ਹਰ ਜਗ੍ਹਾ ਜਿਹੜਾ ਕਿ ਭਾਈ amritpal singh ਦਾ ਹੀ ਬੋਲਬਾਲਾ ਚੱਲ ਰਿਹਾ ਹੈ। ਅੱਗੇ ਵੀ ਤੁਹਾਨੂੰ ਅਸੀਂ ਰਿਪੋਰਟ ਦਿਖਾਉਂਦੇ ਰਵਾਂਗੇ। ਮੌਜੂਦ ਹਾਂ ਇਸ ਟਾਈਮ khadur sahib.